ਸੁਖਬੀਰ ਬਾਦਲ ਨੂੰ ਵੀ ਅੱਜ ਸੋਚਣਾ ਦੁਬਾਰਾ ਚਾਹੀਦਾ, ਜਦੋਂ ਉੱਥੇ ਉਹ ਬੈਠਾ ਹੈ, ਕਿ ਵੀ ਇਹ ਸਭ ਕੁਝ ਹੋ ਕਿਉਂ ਰਿਹਾ। ਇਹ ਜਿਹੜੀ ਬਾਦਲਾਈਜੇਸ਼ਨ ਉਹਨੇ ਕੀਤੀ, ਜਿਸ ਤਰੀਕੇ ਦਾ ਇਨਸਾਨ, ਜਿਸ ਤਰੀਕੇ ਦਾ ਵਤੀਰਾ ਉਹਨਾਂ ਨੇ ਨਿਭਾਇਆ ਕੌਮ ਨਾਲ ਪਿਛਲੇ ਦਿਨਾਂ 'ਚ, ਜਿਸ ਤਰੀਕੇ ਨਾਲ ਉਹ ਖਾੜਕੂ ਸਿੰਘਾਂ ਨੂੰ ਜਾਂ ਕੌਮ ਦੇ ਯੋਧਿਆਂ ਨੂੰ ਪੇਸ਼ ਆਏ, ਇਹ ਉਹਦਾ ਗੁੱਸਾ ਆ ਰਿਹਾ। ਜਦੋਂ ਉੱਥੇ ਬੈਠਾ ਤੇ ਲੋਕੀ ਜਦੋਂ ਵੇਖਦਾ ਅਗਲਾ, ਕਿਸੇ ਨਾ ਕਿਸੇ ਨੂੰ ਉਹਦੇ 'ਚ ਗੁੱਸਾ ਆਉਣਾ ਸੁਭਾਵਿਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਖਬੀਰ ਸਿੰਘ ਬਾਦਲ ਦੇ ਉੱਤੇ ਇੱਕ ਜਾਨਲੇਵਾ ਹਮਲਾ ਹੋਇਆ। ਜਿਹੜੀ ਆਪਣੀ ਸਮਝ ਬਣਦੀ ਆ ਕਿ ਸਰਦਾਰ ਨਰਾਇਣ ਸਿੰਘ ਚੌੜਾ ਨੇ ਜੋ ਹਮਲਾ ਕੀਤਾ, ਇਹਦਾ ਸਥਾਨ ਤੇ ਸਮਾਂ ਦੋਨੇ ਹੀ ਗਲਤ ਸੀਗੇ। ਸਮਾਂ ਇਸ ਕਰਕੇ ਗਲਤ ਆ ਕਿ ਉਹ ਸੁਖਬੀਰ ਸਿੰਘ ਜਿਹੜੇ ਹੈਗੇ ਆ, ਉਹ ਆਪਦਾ ਨਿਭਾ ਰਹੇ ਹੈਗੇ ਆ, ਜਿਹੜੀ ਤਨਖਾਹ ਨਿਭਾ ਰਹੇ ਹੈਗੇ ਆ, ਜਿਹੜੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਲੱਗੀ ਆ, ਤਾਂ ਇੱਕ ਤਰ੍ਹਾਂ ਉਹ ਗੁਰੂ ਦੀ ਸ਼ਰਨ ਚ ਆ, ਜਾਂ ਜਿਵੇਂ ਕਹਿ ਲਓ ਵੀ ਕੋਈ ਪ੍ਰਿਜ਼ਨਰ ਹੁੰਦਾ ਤਾਂ ਉਹ ਪ੍ਰਿਜ਼ਨ ਦੀ ਸ਼ਰਨ ਚ ਆ, ਉਹ ਇਸ ਸਮੇਂ ਅਕਾਲ ਤਖਤ ਸਾਹਿਬ ਦੀ ਸ਼ਰਨ ਚ ਆ ਤੇ ਉਸ ਸਮੇਂ ਉਹਨਾਂ ਤੇ ਹਮਲਾ ਕਰਨਾ ਢੁਕਵਾਂ ਨਹੀਂਗਾ। ਤੇ ਜਿਹੜਾ ਸਿੱਖਾਂ ਦਾ ਜਿਹੜਾ ਹੈਗਾ ਤਰੀਕਾਕਾਰ ਆ, ਉਹ ਇਹ ਆ ਕਿ ਜਿਹੜਾ ਇਸ ਤਰੀਕੇ ਦਾ ਕੋਈ ਪਾਪੀ ਆ ਜਾਂ ਗੁਨਾਹਗਾਰ ਆ, ਉਹਨੂੰ ਆਪਦੀ ਘਾੜਤ ਬਦਲਣ ਦਾ ਆਪਾਂ ਸਮਾਂ ਦਈਏ। ਇਸ ਕਰਕੇ ਹੀ ਇਹ ਤਨਖਾਹ ਲੱਗਦੀ ਹੈ ਕਿ ਉਹਦੀ ਸੋਚ ਬਦਲੇ। ਹੋ ਸਕਦਾ ਹੈ ਕਿ ਇੰਨੀ ਦੇਰ ਗੁਰੂ ਘਰ ਬੈਠਣ ਨਾਲ ਜਾਂ ਇਸ ਤਰੀਕੇ ਦੀ ਸੇਵਾ ਲੱਗਣ ਨਾਲ, ਸੌਰੀ, ਇਸ ਤਰੀਕੇ ਦੀ ਤਨਖਾਹ ਲੱਗਣ ਨਾਲ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਜੀ ਨੇ ਅਣਗਿਣਤ ਗੁਨਾਹ ਤੇ ਅਣਗਿਣਤ ਪਾਪ ਕੀਤੇ ਇਸ ਕੌਮ ਦੇ ਵਿਰੁੱਧ, ਉਹਦੇ ਮਨ ਦੇ ਵਿੱਚ ਤਬਦੀਲੀ ਆਵੇ ਤੇ ਉਹ ਗੁਰੂ ਘਰ ਨਾਲ ਤੇ ਗੁਰਮਤਿ ਨਾਲ ਜੁੜ ਸਕੇ। ਦੂਜੀ ਗੱਲ ਇਹ ਹੈ ਕਿ ਇਸ ਗੱਲ ਤੇ ਸੁਖਬੀਰ ਬਾਦਲ ਨੂੰ ਵੀ ਅੱਜ ਸੋਚਣਾ ਦੁਬਾਰਾ ਚਾਹੀਦਾ, ਜਦੋਂ ਉੱਥੇ ਉਹ ਬੈਠਾ ਹੈ, ਕਿ ਵੀ ਇਹ ਸਭ ਕੁਝ ਹੋ ਕਿਉਂ ਰਿਹਾ। ਇਹ ਜਿਹੜੀ ਬਾਦਲਾਈਜੇਸ਼ਨ ਉਹਨੇ ਕੀਤੀ, ਜਿਸ ਤਰੀਕੇ ਦਾ ਇਨਸਾਨ, ਜਿਸ ਤਰੀਕੇ ਦਾ ਵਤੀਰਾ ਉਹਨਾਂ ਨੇ ਨਿਭਾਇਆ ਕੌਮ ਨਾਲ ਪਿਛਲੇ ਦਿਨਾਂ 'ਚ, ਜਿਸ ਤਰੀਕੇ ਨਾਲ ਉਹ ਖਾੜਕੂ ਸਿੰਘਾਂ ਨੂੰ ਜਾਂ ਕੌਮ ਦੇ ਯੋਧਿਆਂ ਨੂੰ ਪੇਸ਼ ਆਏ, ਇਹ ਉਹਦਾ ਗੁੱਸਾ ਆ ਰਿਹਾ। ਜਦੋਂ ਉੱਥੇ ਬੈਠਾ ਤੇ ਲੋਕੀ ਜਦੋਂ ਵੇਖਦਾ ਅਗਲਾ, ਕਿਸੇ ਨਾ ਕਿਸੇ ਨੂੰ ਉਹਦੇ 'ਚ ਗੁੱਸਾ ਆਉਣਾ ਸੁਭਾਵਿਕ ਆ। ਜਿਸ ਤਰੀਕੇ ਨਾਲ ਨਰੈਣ ਸਿੰਘ ਚੌੜਾ ਹਰਿਆਂ ਨਾਲ ਜਾਂ ਹੋਰ ਬਾਈ ਦਲਜੀਤ ਬਿੱਟੂ ਹਰਿਆਂ ਨਾਲ ਜਾਂ ਹੋਰਾਂ ਨਾਲ ਇਹ ਲੋਕ ਪੇਸ਼ ਆਏ ਹੈਗੇ ਜਦੋਂ ਇਹ ਰਾਜ 'ਚ ਸੀਗੇ, ਤਾਂ ਉਹ ਉੱਥੇ ਆ ਕੇ ਕਿਤੇ ਨਾ ਕਿਤੇ ਅਗਲਿਆਂ ਨੂੰ ਲੱਗਦਾ ਕਿ ਵੀ ਅਕਾਲ ਤਖਤ ਸਾਹਿਬ ਦੀ ਜਿਹੜੀ ਤਨਖਾਹ ਹੈ, ਉਹ ਸ਼ਾਇਦ ਪੂਰੀ ਨਹੀਂ ਗੀ ਜਾਂ ਹਲੇ ਵੀ ਉਹ ਜਵਾਬਦੇਹ ਹੈ, ਉਦੋਂ ਵੱਧ ਉਹਨੇ ਵੱਡੇ ਪਾਪ ਕੀਤੇ ਆ, ਗੁਰੂ ਦੀ ਜਿਵੇਂ ਬੇਅਦਬੀ ਨੂੰ ਮੰਨਿਆ ਜਾਂ ਹੋਰ ਚੀਜ਼ਾਂ ਨੂੰ ਮੰਨਿਆ, ਤਾਂ ਉਹ ਇੱਕ ਆਉਣਾ, ਗੁੱਸਾ ਆਉਣਾ ਇੱਕ ਕਿਸੇ ਵੀ ਸਿੱਖ ਦੇ ਵਿੱਚ ਜਾਂ ਕਿਸੇ ਵੀ ਜੁਝਾਰੂ ਸਿੰਘ ਦੇ ਵਿੱਚ ਇੱਕ ਸੁਭਾਵਿਕ ਗੱਲ ਆ। ਪਰ ਆਪਾਂ ਇੱਕ ਗੱਲ ਯਾਦ ਰੱਖੀਏ ਕਿ ਆਪਾਂ ਕਿਸੇ ਸ਼ਖਸੀਅਤ ਜਾਂ ਕਿਸੇ ਇਨਸਾਨ ਦੇ ਦੁਸ਼ਮਣ ਨਹੀਂ ਗੇ। ਆਪਾਂ ਵੱਡੀ ਗੱਲ ਇਹ ਆ ਕਿ ਅਸੀਂ ਉਹ ਸੋਚ ਦੇ ਦੁਸ਼ਮਣ ਆ ਜਿਹੜੀ, ਜਾਂ ਉਹ ਸੋਚ ਨਾਲ ਸੰਘਰਸ਼ ਕਰਨਾ ਹੈ, ਉਹ ਸੋਚ ਦਾ ਵਿਰੋਧ ਕਰਨਾ ਹੈ ਜਿਸ ਨੇ ਸੁਖਬੀਰ ਸਿੰਘ ਵਰਗੇ ਪੈਦਾ ਕੀਤੀ ਹੈ, ਜਿਹੜੀ ਸੋਚ ਦੇ ਵਿੱਚ ਦੀ ਉਪਜ ਹੈ ਲੋਕ। ਤਾਂ ਆਪਾਂ ਉਧਰ ਤੁਰੀਏ। ਜਿੰਨੀ ਦੇਰ ਇਹ ਹਲੇ ਗੁਰੂ ਮਹਾਰਾਜ ਦੀ ਉਹ ਜਿਹੜੀ ਆਪਣਾ ਅਕਾਲ ਤਖਤ ਸਾਹਿਬ ਦੀ ਲੱਗੀ ਤਨਖਾਹ ਉਹਨੂੰ ਨਿਭਾ ਰਿਹਾ, ਉਨੀ ਦੇਰ ਇੰਜ ਚੀਜ਼ਾਂ ਤੋਂ ਗੁਰੇਜ਼ ਕਰੀਏ। ਜਿਵੇਂ ਕੱਲ੍ਹ ਪਰਸੋਂ ਮਜ਼ਾਕ ਬਣ ਰਿਹਾ ਸੀ, ਉਹ ਵੀ ਗਲਤ ਹੈਗਾ ਤੇ ਇਹ ਵੀ ਗਲਤ ਆ, ਜਾਂ ਹੋਰ ਕੱਲ੍ਹ ਨੂੰ ਕੋਈ ਹੋਰ ਤਰੀਕੇ ਦੀ ਆ, ਜਿਵੇਂ ਉਹ ਕੈਮਰੇ ਵਾਲੇ ਕੈਮਰਾ ਟਿਕ ਟਿਕੀ ਲਾ ਕੇ ਉੱਥੇ ਲਾਇਆ ਹੋਇਆ, ਉਹ ਵੀ ਮੇਰੇ ਹਿਸਾਬ ਨਾਲ ਗਲਤ ਆ। ਉਹਨੂੰ ਨਿਭਾਉਣ ਦਿਓ ਸੇਵਾ ਜਿਸ ਤਰੀਕੇ ਦੀ ਉਹਦੇ ਤੇ ਲੱਗੀ ਹੈਗੀ ਆ, ਤੇ ਆਪਾਂ ਵੇਖਾਂਗੇ ਕਿ ਹਾਂ, ਆਉਣ ਵਾਲੇ ਸਮੇਂ ਸੁਖਬੀਰ ਸਿੰਘ ਬਾਦਲ ਕੋਈ ਸਿੱਖੀ ਵੱਲ ਮੋੜਾ ਕੱਟਦਾ ਹੈ ਕਿ ਨਹੀਂ ਕੱਟਦਾ, ਉਸ ਦਾ ਕੋਈ ਉਹਦੀ ਘਾੜਤ 'ਚ, ਉਹਦੀ ਸੋਚ 'ਚ ਕੋਈ ਅੰਤਰ ਆਉਂਦਾ ਹੈ ਕਿ ਨਹੀਂ ਆਉਂਦਾ, ਤੇ ਇਹ ਆਪਾਂ ਸਮੇਂ ਤੇ ਛੱਡ ਦਈਏ। ਬਾਕੀ ਜਿਹੜੇ ਨਿਬੇੜੇ ਹੋਣੇ ਆ ਅਸਲ ਜਾ ਕੇ, ਜਿੱਥੇ ਸਹੀ ਨਿਬੇੜੇ ਹੋਣੇ ਆ, ਉਹ ਤਾਂ ਗੁਰੂ ਦੀ ਦਰਗਾਹ 'ਚ ਜਾ ਕੇ ਨਿਬੇੜੇ ਹੋਣੇ ਆ ਕਿ ਕੀ ਸਹੀ ਸੀ, ਕੀ ਗਲਤ ਸੀ, ਕਿੰਨਾ ਕੀ ਕੀ ਇਹਦੀ ਤਨਖਾਹ ਲੱਗੀ, ਸਹੀ ਸੀ ਕਿ ਨਹੀਂ ਗਲਤ ਸੀ। ਹਾਂ, ਦੁਨਿਆਵੀ ਸਤਰ ਤੇ ਠੀਕ ਆ, ਇਹ ਤਨਖਾਹਾਂ ਲੱਗੀਆਂ ਤੇ ਅਕਾਲ ਤਖਤ ਸਾਹਿਬ ਨੇ ਬਹੁਤ ਵੱਡੇ ਫੈਸਲੇ ਲਏ ਆ, ਜਿਵੇਂ ਫਕਰੇ ਕੌਮ ਵਾਪਸ ਲਿਆ ਤੇ ਉਹਨਾਂ ਨੇ ਜੁਰਮ ਕਬੂਲ ਕਰਵਾਇਆ ਸਾਹਮਣੇ ਕਿ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਖਬੀਰ ਸਿੰਘ ਬਾਦਲ ਦੇ ਉੱਤੇ ਇੱਕ ਜਾਨਲੇਵਾ ਹਮਲਾ ਹੋਇਆ। ਜਿਹੜੀ ਆਪਣੀ ਸਮਝ ਬਣਦੀ ਆ ਕਿ ਸਰਦਾਰ ਨਰਾਇਣ ਸਿੰਘ ਚੌੜਾ ਨੇ ਜੋ ਹਮਲਾ ਕੀਤਾ, ਇਹਦਾ ਸਥਾਨ ਤੇ ਸਮਾਂ ਦੋਨੇ ਹੀ ਗਲਤ ਸੀਗੇ। ਸਮਾਂ ਇਸ ਕਰਕੇ ਗਲਤ ਆ ਕਿ ਉਹ ਸੁਖਬੀਰ ਸਿੰਘ ਜਿਹੜੇ ਹੈਗੇ ਆ, ਉਹ ਆਪਦਾ ਨਿਭਾ ਰਹੇ ਹੈਗੇ ਆ, ਜਿਹੜੀ ਤਨਖਾਹ ਨਿਭਾ ਰਹੇ ਹੈਗੇ ਆ ਜਿਹੜੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਲੱਗੀ ਆ, ਤਾਂ ਇੱਕ ਤਰ੍ਹਾਂ ਉਹ ਗੁਰੂ ਦੀ ਸ਼ਰਨ ਚ ਆ, ਜਾਂ ਜਿਵੇਂ ਕਹਿ ਲਓ ਵੀ ਕੋਈ ਪ੍ਰਿਜ਼ਨਰ ਹੁੰਦਾ ਤਾਂ ਉਹ ਪ੍ਰਿਜ਼ਨ ਦੀ ਸ਼ਰਨ ਚ ਆ, ਉਹ ਇਸ ਸਮੇਂ ਅਕਾਲ ਤਖਤ ਸਾਹਿਬ ਦੀ ਸ਼ਰਨ ਚ ਆ ਤੇ ਉਸ ਸਮੇਂ ਉਹਨਾਂ ਤੇ ਹਮਲਾ ਕਰਨਾ ਢੁਕਵਾਂ ਨਹੀਂਗਾ। ਤੇ ਜਿਹੜਾ ਸਿੱਖਾਂ ਦਾ ਜਿਹੜਾ ਹੈਗਾ ਤਰੀਕਾਕਾਰ ਆ, ਉਹ ਇਹ ਆ ਕਿ ਜਿਹੜਾ ਇਸ ਤਰੀਕੇ ਦਾ ਕੋਈ ਪਾਪੀ ਆ ਜਾਂ ਗੁਨਾਹਗਾਰ ਆ, ਉਹਨੂੰ ਆਪਦੀ ਘਾੜਤ ਬਦਲਣ ਦਾ ਆਪਾਂ ਸਮਾਂ ਦਈਏ। ਇਸ ਕਰਕੇ ਹੀ ਇਹ ਤਨਖਾਹ ਲੱਗਦੀ ਹੈ ਕਿ ਉਹਦੀ ਸੋਚ ਬਦਲੇ। ਹੋ ਸਕਦਾ ਹੈ ਕਿ ਇੰਨੀ ਦੇਰ ਗੁਰੂ ਘਰ ਬੈਠਣ ਨਾਲ ਜਾਂ ਇਸ ਤਰੀਕੇ ਦੀ ਸੇਵਾ ਲੱਗਣ ਨਾਲ, ਸੌਰੀ, ਇਸ ਤਰੀਕੇ ਦੀ ਤਨਖਾਹ ਲੱਗਣ ਨਾਲ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਜੀ ਨੇ ਅਣਗਿਣਤ ਗੁਨਾਹ ਤੇ ਅਣਗਿਣਤ ਪਾਪ ਕੀਤੇ ਇਸ ਕੌਮ ਦੇ ਵਿਰੁੱਧ, ਉਹਦੇ ਮਨ ਦੇ ਵਿੱਚ ਤਬਦੀਲੀ ਆਵੇ ਤੇ ਉਹ ਗੁਰੂ ਘਰ ਨਾਲ ਤੇ ਗੁਰਮੱਤ ਨਾਲ ਜੁੜ ਸਕੇ। ਦੂਜੀ ਗੱਲ ਇਹ ਹੈ ਕਿ ਇਸ ਗੱਲ ਤੇ ਸੁਖਬੀਰ ਬਾਦਲ ਨੂੰ ਵੀ ਅੱਜ ਸੋਚਣਾ ਦੁਬਾਰਾ ਚਾਹੀਦਾ, ਜਦੋਂ ਉੱਥੇ ਉਹ ਬੈਠਾ ਹੈ, ਕਿ ਵੀ ਇਹ ਸਭ ਕੁਝ ਹੋ ਕਿਉਂ ਰਿਹਾ। ਇਹ ਜਿਹੜੀ ਬਾਦਲਾਈਜੇਸ਼ਨ ਉਹਨੇ ਕੀਤੀ, ਜਿਸ ਤਰੀਕੇ ਦਾ ਇਨਸਾਨ, ਜਿਸ ਤਰੀਕੇ ਦਾ ਵਤੀਰਾ ਉਹਨਾਂ ਨੇ ਨਿਭਾਇਆ ਕੌਮ ਨਾਲ ਪਿਛਲੇ ਦਿਨਾਂ 'ਚ, ਜਿਸ ਤਰੀਕੇ ਨਾਲ ਉਹ ਖਾੜਕੂ ਸਿੰਘਾਂ ਨੂੰ ਜਾਂ ਕੌਮ ਦੇ ਯੋਧਿਆਂ ਨੂੰ ਪੇਸ਼ ਆਏ, ਇਹ ਉਹਦਾ ਗੁੱਸਾ ਆ ਰਿਹਾ। ਜਦੋਂ ਉੱਥੇ ਬੈਠਾ ਤੇ ਲੋਕੀ ਜਦੋਂ ਵੇਖਦਾ ਅਗਲਾ, ਕਿਸੇ ਨਾ ਕਿਸੇ ਨੂੰ ਉਹਦੇ 'ਚ ਗੁੱਸਾ ਆਉਣਾ ਸੁਭਾਵਿਕ ਆ। ਜਿਸ ਤਰੀਕੇ ਨਾਲ ਨਰੈਣ ਸਿੰਘ ਚੌੜਾ ਹਰਿਆਂ ਨਾਲ ਜਾਂ ਹੋਰ ਬਾਈ ਦਲਜੀਤ ਬਿੱਟੂ ਹਰਿਆਂ ਨਾਲ ਜਾਂ ਹੋਰਾਂ ਨਾਲ ਇਹ ਲੋਕ ਪੇਸ਼ ਆਏ ਹੈਗੇ ਜਦੋਂ ਇਹ ਰਾਜ 'ਚ ਸੀਗੇ, ਤਾਂ ਉਹ ਉੱਥੇ ਆ ਕੇ ਕਿਤੇ ਨਾ ਕਿਤੇ ਅਗਲਿਆਂ ਨੂੰ ਲੱਗਦਾ ਕਿ ਵੀ ਅਕਾਲ ਤਖਤ ਸਾਹਿਬ ਦੀ ਜਿਹੜੀ ਜਿਹੜੀ ਤਨਖਾਹ ਹੈ, ਉਹ ਸ਼ਾਇਦ ਪੂਰੀ ਨਹੀਂ ਗੀ ਜਾਂ ਹਲੇ ਵੀ ਉਹ ਜਵਾਬਦੇਹ ਹੈ, ਉਦੋਂ ਵੱਧ ਉਹਨੇ ਵੱਡੇ ਪਾਪ ਕੀਤੇ ਆ ਗੁਰੂ ਦੀ, ਜਿਵੇਂ ਬੇਅਦਬੀ ਨੂੰ ਮੰਨਿਆ ਜਾਂ ਹੋਰ ਚੀਜ਼ਾਂ ਨੂੰ ਮੰਨਿਆ। ਤਾਂ ਉਹ ਇੱਕ ਹੋਣਾ, ਗੁੱਸਾ ਹੋਣਾ ਇੱਕ ਕਿਸੇ ਵੀ ਸਿੱਖ ਦੇ ਵਿੱਚ ਜਾਂ ਕਿਸੇ ਵੀ ਜੁਝਾਰੂ ਸਿੰਘ ਦੇ ਵਿੱਚ ਇੱਕ ਸੁਭਾਵਿਕ ਗੱਲ ਆ। ਪਰ ਆਪਾਂ ਇੱਕ ਗੱਲ ਯਾਦ ਰੱਖੀਏ ਕਿ ਆਪਾਂ ਕਿਸੇ ਸ਼ਖਸੀਅਤ ਜਾਂ ਕਿਸੇ ਇਨਸਾਨ ਦੇ ਦੁਸ਼ਮਣ ਨਹੀਂ ਗੇ। ਆਪਾਂ ਵੱਡੀ ਗੱਲ ਇਹ ਆ ਕਿ ਅਸੀਂ ਉਹ ਸੋਚ ਦੇ ਦੁਸ਼ਮਣ ਆ ਜਿਹੜੀ, ਜਾਂ ਉਹ ਸੋਚ ਨਾਲ ਸੰਘਰਸ਼ ਕਰਨਾ ਹੈ, ਉਹ ਸੋਚ ਦਾ ਵਿਰੋਧ ਕਰਨਾ ਹੈ ਜਿਸ ਨੇ ਸੁਖਬੀਰ ਸਿੰਘ ਵਰਗੇ ਪੈਦਾ ਕੀਤੀ ਹੈ, ਜਿਹੜੀ ਸੋਚ ਦੇ ਵਿੱਚ ਦੀ ਉਪਜ ਹੈ ਇਹ ਲੋਕ। ਤਾਂ ਆਪਾਂ ਉਧਰ ਤੁਰੀਏ। ਜਿੰਨੀ ਦੇਰ ਇਹ ਹਲੇ ਗੁਰੂ ਮਹਾਰਾਜ ਦੀ ਉਹ ਜਿਹੜੀ ਆਪਣਾ ਅਕਾਲ ਤਖਤ ਸਾਹਿਬ ਦੀ ਲੱਗੀ ਤਨਖਾਹ ਉਹਨੂੰ ਨਿਭਾ ਰਿਹਾ, ਉਨੀ ਦੇਰ ਇੰਜ ਚੀਜ਼ਾਂ ਤੋਂ ਗੁਰੇਜ਼ ਕਰੀਏ। ਜਿਵੇਂ ਕੱਲ੍ਹ ਪਰਸੋਂ ਮਜ਼ਾਕ ਬਣ ਰਿਹਾ ਸੀ, ਉਹ ਵੀ ਗਲਤ ਹੈਗਾ ਤੇ ਇਹ ਵੀ ਗਲਤ ਆ, ਜਾਂ ਹੋਰ ਕੱਲ੍ਹ ਨੂੰ ਕੋਈ ਹੋਰ ਤਰੀਕੇ ਦੀ ਆ, ਜਿਵੇਂ ਉਹ ਕੈਮਰੇ ਵਾਲੇ ਕੈਮਰਾ ਟਿਕਟਿਕੀ ਲਾ ਕੇ ਉੱਥੇ ਲਾਇਆ ਹੋਇਆ, ਉਹ ਵੀ ਮੇਰੇ ਹਿਸਾਬ ਨਾਲ ਗਲਤ ਆ। ਉਹਨੂੰ ਨਿਭਾਉਣ ਦਿਓ ਸੇਵਾ ਜਿਸ ਤਰੀਕੇ ਦੀ ਉਹਦੇ ਤੇ ਲੱਗੀ ਹੈਗੀ ਆ। ਤੇ ਆਪਾਂ ਵੇਖਾਂਗੇ ਕਿ ਹਾਂ, ਆਉਣ ਵਾਲੇ ਸਮੇਂ 'ਚ ਸੁਖਬੀਰ ਸਿੰਘ ਬਾਦਲ ਕੋਈ ਸਿੱਖੀ ਵੱਲ ਮੋੜਾ ਕੱਟਦਾ ਹੈ ਕਿ ਨਹੀਂ ਕੱਟਦਾ, ਉਸ ਦਾ ਕੋਈ ਉਹਦੀ ਘਾੜਤ 'ਚ, ਉਹਦੀ ਸੋਚ 'ਚ ਕੋਈ ਅੰਤਰ ਆਉਂਦਾ ਹੈ ਕਿ ਨਹੀਂ ਆਉਂਦਾ, ਤੇ ਇਹ ਆਪਾਂ ਸਮੇਂ ਤੇ ਛੱਡ ਦਈਏ। ਬਾਕੀ ਜਿਹੜੇ ਨਿਬੇੜੇ ਹੋਣੇ ਆ ਅਸਲ ਜਾ ਕੇ, ਜਿੱਥੇ ਸਹੀ ਨਿਬੇੜੇ ਹੋਣੇ ਆ, ਉਹ ਤਾਂ ਗੁਰੂ ਦੀ ਦਰਗਾਹ 'ਚ ਜਾ ਕੇ ਨਿਬੇੜੇ ਹੋਣੇ ਆ ਕਿ ਕੀ ਸਹੀ ਸੀ, ਕੀ ਗਲਤ ਸੀ, ਕਿੰਨਾ ਕੀ ਕੀ ਇਹਦੀ ਤਨਖਾਹ ਲੱਗੀ, ਸਹੀ ਸੀ ਕਿ ਨਹੀਂ ਗਲਤ ਸੀ। ਹਾਂ, ਦੁਨਿਆਵੀ ਸਤਰ ਤੇ ਠੀਕ ਆ, ਇਹ ਤਨਖਾਹਾਂ ਲੱਗੀਆਂ ਤੇ ਅਕਾਲ ਤਖਤ ਸਾਹਿਬ ਨੇ ਬਹੁਤ ਵੱਡੇ ਫੈਸਲੇ ਲਏ ਆ, ਜਿਵੇਂ ਫਖਰੇ ਕੌਮ ਵਾਪਸ ਲਿਆ ਤੇ ਉਹਨਾਂ ਨੇ ਜੁਰਮ ਕਬੂਲ ਕਰਵਾਇਆ ਸਾਹਮਣੇ ਕਿ ਹਾਂ।